ਉਹ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਇਹਨਾਂ ਦੀਆਂ ਨੀਤਾਂ ਖਾਲੀ।
ਤੁਸੀਂ ਹੁਣੇ ਭਗਵੰਤ ਮਾਨ ਦੀ ਵੀਡੀਓ ਸੁਣੀ, ਆਂਦੇ ਸਰਕਾਰਾਂ ਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਹੁੰਦੀ ਹੈ ਤੇ ਲੀਡਰਾਂ ਦੀ ਨੀਅਤ ਖਾਲੀ ਹੁੰਦੀ ਹੈ। ਤੇ ਦੂਜੇ ਪਾਸੇ ਕੇਜਰੀਵਾਲ, ਜੋ ਨਾ ਪੰਜਾਬ ਦਾ ਕੋਈ ਐਮਐਲਏ ਹੈ, ਨਾ ਕੋਈ ਮਿਨਿਸਟਰ ਹੈ, ਉਹਨੇ ਕੱਲ ਕਿਸ ਕਪੈਸਿਟੀ 'ਚ ਕਿਹਾ ਕਿ ਪੰਜਾਬ ਦੀ ਇੰਡਸਟਰੀ ਨੂੰ ਸਬਸਿਡੀ ਦੇਣ ਲਈ ਪੰਜਾਬ ਸਰਕਾਰ ਕੋਲ ਕੋਈ ਪੈਸਾ ਹੈ ਨਹੀਂ, ਉਹਦਾ ਖਜ਼ਾਨਾ ਖਾਲੀ ਹੈ। ਹੁਣ ਦੱਸੋ, ਤੁਹਾਡੇ ਦੋਵਾਂ ਚੋਂ ਸੱਚ ਕੌਣ ਬੋਲ ਰਿਹਾ ਤੇ ਝੂਠ ਕੌਣ ਬੋਲ ਰਿਹਾ? ਮੈਂ ਭਗਵੰਤ ਮਾਨ ਨੂੰ ਪੁੱਛਦਾ ਹਾਂ, ਜੇ ਖਜ਼ਾਨਾ ਖਾਲੀ ਹੈ ਕੇਜਰੀਵਾਲ ਦੇ ਕਹਿਣ ਲਈ ਵਾਂਗੂ, ਤੇ ਫਿਰ ਇਸ ਪਤੰਦਰ ਨੂੰ, ਕੇਜਰੀਵਾਲ ਨੂੰ ਜਵਾਈ ਕਿਉਂ ਬਣਾਇਆ ਤੁਸੀਂ ਸਾਡਾ? ਕਿਉਂ ਪੰਜਾਬੀਆਂ ਦੀ ਸਾਡੇ ਨੌ ਮਾਸ ਦੀ ਕਮਾਈ ਇਹਨਾਂ ਦੇ ਪ੍ਰਾਈਵੇਟ ਜਹਾਜ਼ਾਂ ਤੇ ਹੈਲੀਕਾਪਟਰਾਂ ਤੇ ਰੋਜ਼ ਖਰਚ ਰਹੇ? ਕਿਉਂ ਇਹਨਾਂ ਤੇ ਤੁਸੀਂ ਸਰਕਾਰੀ ਖਜ਼ਾਨੇ ਦੇ ਬੋਝ ਪਾਏ ਇਹਨਾਂ ਨੂੰ ਗਨਮੈਨ ਤੇ ਗੱਡੀਆਂ ਦੇ ਕੇ? ਕਿਉਂ ਪੰਜਾਬੀਆਂ ਦੇ ਨੌ ਮਾਸ ਦੀ ਕਮਾਈ ਰੋਜ਼ ਦੇਸ਼ 'ਚ ਝੂਠੇ ਇਸ਼ਤਿਹਾਰ ਦੇ ਕੇ ਲਾ ਰਹੇ? ਮਾਨ ਸਾਹਿਬ, ਇਹ ਜਿਹੜਾ ਖਜ਼ਾਨਾ ਖਾਲੀ ਹੈ, ਇਹ ਭਰਨਾ ਨਹੀਂ ਜੋ ਤੁਹਾਡੀ ਸਰਕਾਰ ਦੀ ਸੋਚ ਤੇ ਨੀਅਤ ਹੈ, ਪਰ ਜੇ ਤੁਹਾਡੇ 'ਚ ਥੋੜੀ ਜਿਹੀ ਵੀ ਗੈਰਤ ਹੈ, ਪੰਜਾਬੀਅਤ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਦੀ ਲਾਜ ਰੱਖੋ, ਨਹੀਂ ਤਾਂ ਇਹ ਕੁਰਸੀ ਛੱਡ ਦਿਓ। ਪੰਜਾਬ ਨੂੰ ਨਾ ਤਾਂ ਧੱਕੇ ਨਾਲ ਬਣਾਏ ਜਵਾਈ ਅਰਵਿੰਦ ਕੇਜਰੀਵਾਲ ਦੀ ਲੋੜ ਹੈ ਤੇ ਨਾ ਤੁਹਾਡੇ ਵਰਗੇ ਰਬੜ ਸਟੈਂਪ ਮੁੱਖ ਮੰਤਰੀ ਦੀ ਲੋੜ ਹੈ ਅੱਜ ਪੰਜਾਬ।